ਤਰੀਕੇ ਦਾ ਸੁਭਾਅ ਸੀ ਉਹਨਾਂ ਦਾ?
ਬਹੁਤ ਚੰਗਾ ਸੁਭਾਅ ਸੀ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ ਵੀ ਇੰਨਾ ਚੰਗਾ ਸੀ। ਸਾਰੇ ਟੱਬਰ ਦਾ ਹੀ ਬਹੁਤ ਸੁਭਾਅ ਚੰਗਾ ਸੀ।
ਅੱਛਾ।
अजल तुमसे ये क्या नादानी हुई, फूल भी वो तोड़ा कि चमन में वीरानी हुई। ਅੱਜ ਲੱਗਦਾ ਵੀ ਇੱਕ ਐਸਾ ਖਲਾ ਪੈਦਾ ਹੋ ਗਿਆ ਵੀ ਜਿਹੜਾ ਕਦੇ ਵੀ ਨਹੀਂ ਭਰਨਾ, ਕਿਉਂਕਿ ਰਾਜਵੀਰ ਜਵੰਦੇ ਬਾਰੇ ਕਲਾਕਾਰ ਰੋਜ਼ ਰੋਜ਼ ਨਹੀਂ ਜੰਮਦੇ, ਨਾ ਇੱਦਾਂ ਦੇ ਪੁ- ਪੁੱਤ ਮਾਵਾਂ ਰੋਜ਼ ਰੋਜ਼ ਜੰਮਦੀਆਂ ਨੇ। ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ ਦੁਨੀਆ ਦੇ ਨਕਸ਼ੇ ਦੇ ਉੱਪਰ ਆਪਦਾ ਨਾਮ ਬਣਾਉਣਾ ਬਹੁਤ ਵੱਡੀ ਮਿਹਨਤ ਸੀ। ਮੈਂ
ਮਿਲਣਸਾਰ ਸੀ, ਕਿਸੇ ਨਾ ਕਿਸੇ ਵੀ ਤਰ੍ਹਾਂ ਦੀ ਕੋਈ ਕੰਟਰੋਵਰਸੀ ਨਾ ਆਪਦੀ ਫੀਲਡ ਦੇ ਵਿੱਚ ਨਾ ਨਗਰ ਦੇ ਵਿੱਚ। ਹੁਣ ਅਸੀਂ ਆਮ ਹੀ ਇੱਥੇ ਬੈਠੇ ਰਹਿੰਦੇ ਸੀਗੇ ਜੀ, ਗੱਡੀ ਖੜਾ।
ਹਾਂਜੀ ਆਂਟੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਗੁਰਮੇਲ ਕੌਰ ਆ ਬੇਟੇ।
ਗੁਰਮੇਲ ਕੌਰ, ਕਿੱਥੋਂ ਆਏ ਹੋ ਆਂਟੀ?
ਅਸੀਂ ਜਗਰਾਉਂ ਤੋਂ ਆਏ ਹਾਂ।
ਅੱਛਾ, ਤੁਸੀਂ ਇਹ ਅ, ਇੱਥੇ ਮਤਲਬ ਇਹਨਾਂ ਨੂੰ ਕਿੱਦਾਂ ਜਾਣਦੇ ਸੀ?
ਇਹਨਾਂ ਨਾਲ ਸਾਡੀ ਲਿਹਾਜ਼ ਸੀਗੀ, ਮੇਰੇ ਹਸਬੈਂਡ ਦੀ ਤੇ ਰਾਜਵੀਰ ਜਵੰਦੇ ਦੇ ਡੈਡੀ ਦੀ।
ਅੱਛਾ। ਅੱਛਾ।
ਪੁਲਿਸ 'ਚ ਇਕੱਠਿਆਂ ਦੀ ਜੋਬ ਸੀਗੀ।
ਅੱਛਾ ਜੀ।
ਹਾਂ, ਸਾਡਾ ਘਰ ਵਾਲਾ ਵਾਸਤਾ ਸੀ। ਇਹਨਾਂ ਨਾਲ ਅਸੀਂ ਬਹੁਤ ਵਰਤਦੇ ਸੀ, ਬਹੁਤ ਚੰਗੇ ਬੰਦੇ ਆ ਇਹ।
ਅੱਛਾ।
ਹਾਂ।
ਅ, ਜਿਵੇਂ ਅ, ਤੁਹਾਡੇ ਹਸਬੈਂਡ ਜੋ ਸੀਗੇ ਉਹ ਰਾਜਵੀਰ ਨਾਲ ਅ,
ਨਹੀਂ, ਰਾਜਵੀਰ ਦੇ ਡੈਡੀ ਦੇ ਨਾਲ ਸੀ।
ਡੈਡੀ ਦੇ ਨਾਲ ਜੋ ਅ, ਇਕੱਠੇ।
ਹਾਂ ਹਾਂ, ਇਕੱਠੇ ਭਰਾਵਾਂ ਵਾਂਗੂ ਰਹੇ, ਅਸੀਂ ਇਕੱਠੇ ਰਹੇ ਹਾਂ।
ਅੱਛਾ।
ਅੱਤਵਾਦ ਦੇ ਟਾਈਮ 'ਚ ਵੀ ਅਸੀਂ ਇਕੱਠੇ ਰਹੇ ਹਾਂ।
ਅੱਛਾ, ਜਿਵੇਂ ਤੁਸੀਂ ਦੱਸ ਰਹੇ ਕਾਫੀ ਵਰਤਣਾ ਵਰਤਾਣਾ ਸੀਗਾ ਅ, ਤੇ ਜੋ ਰਾਜਵੀਰ ਸੀ ਮਤਲਬ ਤੁਹਾਡੇ ਹੱਥਾਂ ਦੇ ਵਿੱਚ ਹੀ ਵੱਡੇ ਹੋਏ।
ਹਾਂਜੀ। ਬਹੁਤ ਵਰਤਾ ਵਰਤ ਹੱਥਾਂ 'ਚ ਹੀ ਪਲੇ ਸੀ, ਅਸੀਂ ਇਕੱਠੇ ਹੀ ਰਹੇ ਸੀ ਦੋ ਤਿੰਨ ਮਹੀਨੇ।
ਅੱਛਾ।
ਹਾਂਜੀ।
ਅੱਛਾ, ਕਿਸ ਤਰੀਕੇ ਦਾ ਸੁਭਾਅ ਸੀ ਉਹਨਾਂ ਦਾ?
ਹਾਂ, ਬਹੁਤ ਚੰਗਾ ਸੁਭਾਅ ਸੀ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ ਵੀ ਇੰਨਾ ਚੰਗਾ ਸੀ। ਸਾਰੇ ਟੱਬਰ ਦਾ ਹੀ ਬਹੁਤ ਸੁਭਾਅ ਚੰਗਾ ਸੀ।
ਅੱਛਾ। ਅ, ਆਂਟੀ ਜੀ, ਜਿਵੇਂ ਦੇਖਿਆ ਜਾ ਰਿਹਾ ਪੈਂਤੀ ਸਾਲ ਹੀ ਉਮਰ ਸੀਗੀ ਅ, ਤੇ ਬੱਚੇ ਵੀ ਹਜੇ ਬਹੁਤ ਛੋਟੇ ਸੀਗੇ।
ਹਾਂ, ਸਾਰੀ ਛੋਟੇ ਬੱਚੇ ਆ, ਤਾਂ ਹੀ ਤਾਂ ਮਾਰ ਕੇ ਸਿੱਟ ਗਿਆ।
ਉਹੀ।
ਹਾਂ।
ਤੇ ਅ, ਆਂਟੀ ਜੀ, ਇੱਕ ਆ ਵੀ ਅ, ਇੱਕ ਸਵਾਲ ਉੱਠਦਾ ਹੈ ਕਿ ਅ, ਦੇਖੋ ਜੇ ਅਵਾਰਾ ਪਸ਼ੂ ਜੋ ਸੀਗੇ ਉਹਦੇ ਕਾਰਨ ਜੋ ਹੈ ਇੱਕ ਕਾਰਨ ਬਣਿਆ ਇੱਕ ਹੱਤਿਆ ਦਾ।
ਹਾਂਜੀ, ਇਹ ਤਾਂ ਗੌਰਮੈਂਟ ਨੂੰ ਰੋਕਣੇ ਚਾਹੀਦੇ।
ਰੋਕਣਾ ਚਾਹੀਦਾ ਬਿਲਕੁਲ।
ਹਾਂਜੀ ਹਾਂਜੀ, ਹਾਂ।
ਤੇ ਅ, ਜਿਵੇਂ ਤੁਹਾਡੇ ਹੱਥਾਂ ਦੇ ਵਿੱਚ ਪਲੇ ਆ ਤੇ ਉਹਨਾਂ ਨੇ ਕਦੀ ਛੋਟੇ ਹੁੰਦੇ ਸੋਚਿਆ ਸੀ ਕਿ ਉਹ ਗਾਇਕੀ ਦੇ ਵੱਲ ਜਾਊਗੇ ਜਾਂ ਪੁਲਿਸ ਬਣ- ਪੁਲਿਸ ਆਫੀਸਰ ਬਣਨਾ ਚਾਹੁੰਦੇ?
ਹਾਂ, ਉਹ ਜਦੋਂ ਪੜ੍ਹਨ ਲੱਗ ਗਿਆ ਬਸ ਉਹਨੂੰ ਇਹ ਖਿਆਲ ਐਂ ਆਉਂਦੇ ਸੀ ਵੀ ਮੈਂ ਗਾਇਕੀ 'ਚ ਹੀ ਲੱਗਾ।
ਗਾਇਕੀ 'ਚ ਲੱਗਣਾ ਹੈ।
ਹਾਂਜੀ ਹਾਂਜੀ।
ਤੇ ਕਿੱਦਾਂ ਦਾ ਮਹਿਸੂਸ ਹੁੰਦਾ ਸੀ ਜਦੋਂ ਉਹਨਾਂ ਨੇ ਅ, ਪਿੰਡ ਦਾ ਨਾਮ ਰੋਸ਼ਨ ਕੀਤਾ ਪੂਰਾ?
ਬਹੁਤ ਖੁਸ਼ੀ ਮਿਲਦੀ ਸੀ ਸਾਨੂੰ ਹਰ ਵੇਲੇ।
ਅੱਛਾ।
ਹਾਂਜੀ, ਇੱਧਰ ਉੱਧਰ ਹੀ ਫੋਨ ਕਰਦੇ ਰਹਿੰਦੇ, ਸਾਨੂੰ ਇੰਨਾ ਪਿਆਰ ਦਿੰਦਾ ਸੀ ਬਹੁਤ ਜ਼ਿਆਦਾ।
ਅੱਛਾ।
ਹਾਂਜੀ।
ਤੇ ਜਦੋਂ ਮਤਲਬ ਉਹ ਇੱਧਰ ਵਾਪਸ ਆਉਂਦੇ ਸੀ ਤੁਹਾਨੂੰ ਮਿਲਣ ਦੇ ਲਈ?
ਹਾਂਜੀ, ਅਸੀਂ ਮਿਲਦੇ ਰਹਿੰਦੇ ਸੀ ਪ੍ਰੋਗਰਾਮਾਂ 'ਤੇ, ਕੋਈ ਨਾ ਕੋਈ ਇਹਨਾਂ ਦੇ ਰਹਿੰਦਾ, ਸਾਡੇ ਰਹਿੰਦਾ, ਕੋਈ ਨਾ ਕੋਈ, ਅਸੀਂ ਇਕੱਠੇ ਹੁੰਦੇ ਸੀ।
ਅੱਛਾ। ਅੱਛਾ, ਲਾਸਟ ਟਾਈਮ ਕਦੋਂ ਮਿਲੇ ਸੀ?
ਹਾਂ, ਠੀਕ। ਲਾਸਟ ਟਾਈਮ ਮੈਂ ਭੈਣ ਦੇ ਵਿਆਹ ਵੇਲੇ ਮਿਲੇ ਸੀ।
ਅੱਛਾ ਜੀ।
ਹਾਂਜੀ ਹਾਂਜੀ, ਆਪਦੀ ਭੈਣ ਦੇ ਵਿਆਹ 'ਤੇ। ਹਾਂ ਹਾਂ ਬੇਟੇ।
ਅੱਛਾ। ਤੇ ਕਿਸ ਤਰੀਕੇ ਦਾ ਸੀ ਉਦੋਂ? ਮੋ-
ਬਹੁਤ ਜ- ਮੈਂ ਕੋਈ ਜਵਾਬ ਨਹੀਂ ਦੇ ਸਕਦੀ ਵੀ ਜਿੰਨਾ ਉਹ ਚੰਗਾ ਸੀ ਮੁੰਡਾ।
ਅੱਛਾ ਜੀ।
ਹਾਂ, ਠੀਕ ਹੈ।
ਹਾਂ, ਪੂਰਾ ਹੋਣ ਵਾਲਾ ਘਾਟਾ ਜੋ ਕਿ ਪੰਜਾਬੀ ਇੰਡਸਟਰੀ ਨੂੰ ਹੋਇਆ, ਕੀ ਕਹਿਣਾ ਚਾਹੋਗੇ?
ਨਹੀਂ, ਬਿਲਕੁਲ ਜੀ, ਕਿ ऐ अजल तुमसे ये क्या नादानी हुई, फूल भी वो तोड़ा कि चमन में वीरानी हुई। ਅੱਜ ਲੱਗਦਾ ਵੀ ਇੱਕ ਐਸਾ ਖਲਾ ਪੈਦਾ ਹੋ ਗਿਆ ਵੀ ਜਿਹੜਾ ਕਦੇ ਵੀ ਨਹੀਂ ਭਰਨਾ, ਕਿਉਂਕਿ ਰਾਜਵੀਰ ਜਵੰਦੇ ਬਾਰੇ ਕਲਾਕਾਰ ਰੋਜ਼ ਰੋਜ਼ ਨਹੀਂ ਜੰਮਦੇ, ਨਾ ਇੱਦਾਂ ਦੇ ਪੁ- ਪੁੱਤ ਮਾਵਾਂ ਰੋਜ਼ ਰੋਜ਼ ਜੰਮਦੀਆਂ ਨੇ। ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ ਦੁਨੀਆ ਦੇ ਨਕਸ਼ੇ ਦੇ ਉੱਪਰ ਆਪਦਾ ਨਾਮ ਬਣਾਉਣਾ ਬਹੁਤ ਵੱਡੀ ਮਿਹਨਤ ਸੀ। ਮੈਂ ਤੁਹਾਨੂੰ ਹਮੇਸ਼ਾ ਹੀ ਕਹਿੰਦਾ ਹੁੰਦਾ ਸੀ ਵੀ ਸੁਰ ਦਾ, ਸੰਗੀਤ ਦਾ, ਸੁਹੱਪਣ ਦਾ ਜਸਮਾ ਸੀ। ਜਦੋਂ ਵਧੀਆ ਡਰੈਸ ਪਾ ਕੇ ਉਹ ਗੱਭਰੂ ਫੱਬਦਾ ਸੀ, ਸਟੇਜ 'ਤੇ ਖੜ੍ਹਦਾ ਸੀ ਤਾਂ ਉਹ ਉਹਨੂੰ ਸੁਣਨ ਤੋਂ ਪਹਿਲਾਂ ਲੋਕ ਪੰਜ ਮਿੰਟ ਉਹਨੂੰ ਨਿਹਾਰਦੇ ਰਹਿੰਦੇ ਸੀ ਵੀ ਕਿੱਡਾ ਸੋਹਣਾ ਗੱਭਰੂ ਹੈ।
ਹਾਂਜੀ, ਪੰਜਾਬੀ ਕਲਚਰ ਨੂੰ ਬੇਸਿਕਲੀ ਪ੍ਰਮੋਟ ਕਰਦੇ ਹੋਏ ਹਮੇਸ਼ਾ ਨਜ਼ਰ ਆਏ ਹੈ।
ਮੈਂ ਨਹੀਂ, ਹਮੇਸ਼ਾ ਉਹਨੇ ਪੱਗ ਦੀ ਸ਼ਾਨ ਨੂੰ ਬਰਕਰਾਰ ਰੱਖਿਆ ਤੇ ਗੀਤ ਅੱਜ ਤੱਕ ਵੀ ਕਿਸੇ ਉਹਦੇ ਗੀਤ 'ਤੇ ਕਿੰਤੂ ਪਰੰਤੂ ਨਹੀਂ ਤੇ ਕੋਈ ਐਦਾਂ ਦੀ ਉਹਨੇ ਕਦੇ ਗੱਲ ਨਹੀਂ ਕੀਤੀ ਜੇ ਕਿਸੇ ਕੰਟਰੋਵਰਸੀ ਦੇ ਵਿੱਚ ਪਿਆ ਹੋਵੇ।
ਹਾਂਜੀ, ਬਿਲਕੁਲ। ਬਿਲਕੁਲ ਸਹੀ।
ਸਭ ਨੂੰ ਪਿਆਰ ਦੇ ਨਾਲ ਮਿਲਣਾ। ਤੇ ਅੱਜ ਦੁਨੀਆ, ਅੱਜ ਸਾਡੇ ਕਲਾਕਾਰ ਮਿਊਜ਼ਿਕ ਇੰਡਸਟਰੀ ਦੇ ਵਿੱਚ ਸਭ ਤੋਂ ਹਾਈ ਰੇਟਡ ਹਾਈ ਰੇਟਡ ਕਲਾਕਾਰ ਤੇ ਸਭ ਤੋਂ ਬਿਜ਼ੀ ਕਲਾਕਾਰ ਸੀ ਉਹ। ਤੇ ਹੁਣ ਪਤਾ ਨਹੀਂ ਜਿਹੜਾ ਪਰਿਵਾਰ ਆ, ਆਪਾਂ ਕਹਿ ਦਿੰਦੇ ਆ ਇੱਦਾਂ ਦੇ ਮੌਕਿਆਂ 'ਤੇ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ, ਪਰ ਮੈਨੂੰ ਲੱਗਦਾ ਨਹੀਂ ਕਿ ਵੀ ਰੱਬ 'ਤੇ ਵੀ ਗਿਲਾ ਕਰਨਾ ਬਣਦਾ ਵੀ ਇਹ 'ਤੇ ਮਾਰ ਪਈ ਕੁਰਲਾਣੇ ਤੇ ਕੀ ਦਰਦ ਨਾ ਆਇਆ। ਆਪਾਂ ਨੋਰਮਲੀ ਕਹਿੰਦੇ ਆ ਵੀ ਚੰਗੇ ਬੰਦੇ ਰੱਬ ਨੂੰ ਲੋੜ ਹੈ, ਪਰ ਮੈਨੂੰ ਲੱਗਦਾ ਵੀ ਚੰਗੇ ਬੰਦਿਆਂ ਦੀ ਇੱਥੇ ਵੀ ਲੋੜ ਆ। ਪਰਮਾਤਮਾ, ਮੈਂ ਕਹਿੰਦਾ ਜਿਹੜੇ ਕਲਾਕਾਰ ਨੇ, ਲੋਕਾਂ ਨੂੰ ਹਸਾਉਣ ਵਾਲੇ ਨੇ, ਲੋਕਾਂ ਨੂੰ ਨਚਾਉਣ ਵਾਲੇ ਨੇ, ਖੁਸ਼ ਕਰਨ ਵਾਲੇ, ਉਹਨਾਂ ਦੀ ਉਮਰ ਤਾਂ ਸੌ ਸੌ ਸਾਲ ਦੀ ਚਾਹੀਦੀ ਹੈ।
ਬਿਲਕੁਲ।
ਪਰਮਾਤਮਾ ਉਹਨਾਂ ਨੂੰ ਤਾਂ ਬਿਮਾਰੀ ਵੀ ਨਾ ਔਖੀ ਲਾਵੇ, ਉਹਨਾਂ ਨੂੰ ਬਿਮਾਰ ਵੀ ਨਾ ਕਦੇ ਕਦੇ ਕਰੇ।
ਸਰ, ਤੁਸੀਂ ਉਹਨਾਂ ਨਾਲ ਆਖਰੀ ਵਾਰ ਕਦੋਂ ਮੁਲਾਕਾਤ ਕੀਤੀ ਸੀ?
ਮੇਰੀ ਉਹਦੇ ਨਾਲ ਮੁਲਾਕਾਤ ਉਹਨਾਂ ਦੇ ਨਾਲ ਮਤਲਬ ਦੋ ਦੋ ਕੁ ਸਾਲ ਸਾਲ ਕੁ ਹੋਇਆ ਜਦੋਂ ਮੁਲਾਕਾਤ ਹੋਈ ਸੀ।
ਸਾਲ ਕੁ ਹੋਇਆ।
ਵੈਸੇ ਗੱਲਬਾਤ ਫੋਨ 'ਤੇ ਹੁੰਦੀ ਨੇ ਜੀ, ਕੋਈ ਪ੍ਰੋਗਰਾਮ ਬੁੱਕ ਕਰਾਉਣਾ ਜਾਂ ਵੈਸੇ ਇੱਧਰ ਨੂੰ ਅਸੀਂ ਆਉਣਾ।
ਅੱਛਾ, ਹਾਂਜੀ ਹਾਂਜੀ।
ਮੈਂ ਜਦੋਂ ਉੱਨੀ ਦੇ ਵਿੱਚ ਪਹਿਲਾਂ ਦਾ ਬੇਟਾ ਹੋਇਆ, ਉਦੋਂ ਵੀ ਸ਼ਗਨ ਦੇਣ ਲਈ ਆਏ ਅਸੀਂ, ਪੰਜ ਛੇ ਘੰਟੇ ਰੁਕੇ ਰਹੇ, ਰਾਤ ਨੂੰ ਖਾਣਾ ਖੁਣਾ ਖਾ ਕੇ ਆਪ ਕੱਲਾ ਕੱਲਾ ਗਰਮ ਗਰਮ ਫੁਲਕਾ ਲਿਆ ਕੇ ਖਵਾਇਆ, ਐਡਾ ਸਭ ਵੱਡਿਆਂ ਦਾ ਸਤਿਕਾਰ ਕਰਦਾ ਸੀ।
ਹਾਂਜੀ। ਅੱਛਾ ਜੀ।
ਉਸ ਤੋਂ ਬਾਅਦ ਫਾਦਰ ਸਾਹਿਬ ਦੇ ਹਲੇ ਇੱਕੀ 'ਚ ਉਹਦੇ ਫਾਦਰ ਸਾਹਿਬ ਗਏ ਨੇ, ਉਦੋਂ ਭੋਗ 'ਤੇ ਆਏ ਤੇ ਫਿਰ ਗੱਲਬਾਤ ਹੁੰਦੀ ਰਹਿੰਦੀ ਸੀ ਸਾਡੀ ਉਹਦੇ ਉਹਦੇ ਨਾਲ।
ਬੱਚੇ ਵੀ ਬਹੁਤ ਛੋਟੇ ਸੀ ਸਰ ਹਜੇ ਤਾਂ, ਮਤਲਬ ਉਹਨਾਂ ਦੀ ਵੀ ਕੋਈ ਇੰਨੀ ਖਾਸ ਉਮਰ ਨਹੀਂ ਹੈ ਬੱਚਿਆਂ ਦੀ ਕਿ ਇੱਕ ਪਿਓ ਦਾ ਸਾਇਆ ਉਹਨਾਂ ਦੇ ਹੱਥ ਉਹਨਾਂ ਦੇ ਸਿਰ ਤੋਂ ਉੱਠਿਆ ਗਿਆ।
ਹਾਂ ਨਹੀਂ, ਮੈਨੂੰ ਮੈਂ ਮਾਰਚ ਉੱਨੀ 'ਚ ਸੀ ਜਦੋਂ ਸ਼ਗਨ ਦੇਣ ਆਇਆ ਬੇਟੇ ਨੂੰ, ਮਤਲਬ ਉਦੋਂ ਥੋੜ੍ਹੇ ਮਹੀਨੇ ਦਾ ਸੀ ਬੇਟਾ ਉਹਨਾਂ ਦਾ, ਤੇ ਬੇਟੀ ਮਤਲਬ ਤੇਰਾਂ ਚੌਦਾਂ ਸਾਲ ਦੀ, ਮੈਨੂੰ ਪਤਾ ਐਗਜੈਕਟ।
ਹਾਂਜੀ।
ਹਾਂ, ਬੇਟਾ ਛੇ ਛੇ ਕੁ ਸਾਲ ਦਾ ਹੋਣਾ ਤੇ ਬੇਟੀ ਤਿੰਨ ਚਾਰ ਸਾਲ ਵੱਡੀ ਹੋਣੀ ਹੈ।
ਹੂੰ।
ਕਿ ਉਹ ਦੇਖੋ, ਜਦੋਂ ਘਰ ਦੇ ਵਿੱਚ ਬਜ਼ੁਰਗ ਬੈਠੇ ਹੋਣ, ਇੱਕ ਘਰ ਦਾ ਪੁੱਤ ਚਲੇ ਜਾਵੇ, ਦਾਦੀ ਬੈਠੀ ਹੈ, ਮਾਂ ਬੈਠੀ ਹੈ, ਭੈਣ ਵੀ ਵੱਡੀ ਹੈ, ਤੇ ਇਹ ਐਦੋਂ ਵੱਡਾ ਦੁੱਖ ਕੋਈ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ।
ਬਿਲਕੁਲ। ਹਾਂਜੀ।
ਉਹਦੇ ਮਾਂ ਮਾਂ ਦਾਦੀ ਨੂੰ ਉਹਦੀ ਉਹਦੀ ਜਿਹੜੇ ਮਿਸਿਜ ਨੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਕਿਸੇ ਭੈਣ ਦਾ ਸੁਹਾਗ ਗੁੱਜਰ ਜੇ ਤੇ ਕਿਸੇ ਭੈਣ ਦਾ ਭਾਈ ਚਲੇ ਜਾਵੇ, ਮਾਂ ਦਾ ਪੁੱਤ ਚਲੇ ਜਾਵੇ, ਬੱਚਿਆਂ ਦੇ ਸਿਰ ਦਾ ਸਾਇਆ ਚਲੇ ਜਾਵੇ, ਆਉਣ ਵਾਲਾ ਸਮਾਂ ਉਹਨਾਂ ਨੇ ਕਿਵੇਂ ਗੁਜ਼ਾਰਨਾ।
ਬਿਲਕੁਲ।
ਦੁਨੀਆ ਨੇ ਆਪਣਾ ਰੂਟੀਨ 'ਚ ਆਪਦੇ ਆਪਦੇ ਜਗ੍ਹਾ ਸਾਰੇ ਬਿਜ਼ੀ ਹੋ ਜਾਂਦੇ ਨੇ, ਪਰ ਉਹਨਾਂ ਦਾ ਸਮਾਂ ਕਿਵੇਂ ਲੰਘਣਾ ਇਹ ਸੋਚ ਕੇ ਬਹੁਤ ਦੁੱਖ ਹੁੰਦਾ। ਪਰਮਾਤਮਾ ਉਹਨਾਂ ਨੂੰ ਬਲ ਬਖਸ਼ੇ, ਬਸ ਇਹੀ ਕਹਿ ਸਕਦੇ।
ਬਿਲਕੁਲ। ਸਰ, ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਨੇ ਕਾਫੀ ਇੱਕ ਇੰਪੋਰਟੈਂਟ ਰੋਲ ਪਲੇ ਕੀਤਾ, ਉਹ ਕਿਵੇਂ ਕੋਈ ਭਰ ਸਕਦਾ ਉਹਨਾਂ ਦੇ ਰੋਲ ਨੂੰ?
ਨਹੀਂ, ਜਿਹੜੀ ਰਾਜਵੀਰ ਦੇ ਜਿੱਦਾਂ ਦੀ ਗਾਇਕੀ ਸੀਗੀ, ਜਿੱਦਾਂ ਦੇ ਉਹਦੇ ਗੀਤ ਸੀ, ਜਿੱਦਾਂ ਦੀ ਪਰਫੋਰਮੈਂਸ ਸੀ, ਜਿੱਦਾਂ ਦੀ ਉਹਦੀ ਦਿੱਖ ਸੀ, ਮੈਨੂੰ ਲੱਗਦਾ ਨਹੀਂ ਵੀ ਹੋਰ ਕੀ ਉਹਦੇ ਵਰਗਾ ਕੀ ਹੋ ਸਕਦਾ। ਜਿੰਨਾ ਸੁਰੀਲਾ ਕਲਾਕਾਰ ਸੀ ਤੇ ਉਨਾ ਹੀ ਵਧੀਆ ਉਹ ਸਟੇਜ ਦਾ ਪਰਫੋਰਮਰ ਵੀ ਸੀ, ਤੇ ਉਹਨਾਂ ਉਹਨਾਂ ਵਧੀਆ ਉਹਦਾ ਮਜ਼ਾਹੀਆ ਪੱਖ ਬਹੁਤ ਸੀ। ਜਦੋਂ ਕਿਤੇ ਬੈਠੇ ਹੋਣਾ ਤੇ ਉਹ ਹਸਾਉਂਦਾ ਹੀ ਬਹੁਤ ਸੀ, ਗੱਲਾਂ ਕਹਿ ਲਈਏ ਆਪਾਂ ਉਹ ਉਹ ਵੀ ਮਜ਼ਾਹੀਆ ਵੀ ਬਹੁਤ ਸੀਗਾ ਉਹ।
ਹਾਂਜੀ। ਠੀਕ ਹੈ, Okay, thank you sir.
ਹਾਂ, ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਜਵੰਦਾ ਜੀ।
ਅੱਛਾ, ਪਿੰਡ ਵਾਸੀ ਹੋ ਸਰ?
ਹਾਂਜੀ, ਪਿੰਡ ਪੋਨਾ ਗੁਆਂਢੀ ਆ ਜੀ। ਆਹ ਆਪਣਾ ਘਰ ਆ ਉਹ ਰਾਜਵੀਰ ਦਾ ਜੀ। ਬਿਲਕੁਲ ਸਾਡੇ ਤਾਂ ਹੱਥਾਂ 'ਚ ਪ- ਪਲਿਆ। ਚਲੋ ਮੈਂ ਉਹ ਤੋਂ ਵੱਡੀ ਉਮਰ ਦਾ, ਉਹ ਛੋਟਾ ਸੀ, ਸਾਡੇ ਬੱਚਿਆਂ ਵਰਗਾ ਸੀਗਾ। ਇਸੇ ਗਲੀਆਂ 'ਚ, ਇਹਨਾਂ ਗਰਾਊਂਡਾਂ 'ਚ ਹੀ ਖੇਡਦਾ ਉਹ ਵੱਡਾ ਹੋਇਆ। ਪਰ ਜੋ ਰੱਬ ਨੂੰ ਜਿੰਨੀ ਸ਼ੋਹਰਤ ਹਾਸਲ ਕੀਤੀ ਸੀ, ਜਿੰਨਾ ਬੱਚਾ ਮਿਲਣਸਾਰ ਸੀ, ਕਿਸੇ ਨਾ ਕਿਸੇ ਵੀ ਤਰ੍ਹਾਂ ਦੀ ਕੋਈ ਕੰਟਰੋਵਰਸੀ ਨਾ ਆਪਦੀ ਫੀਲਡ ਦੇ ਵਿੱਚ ਨਾ ਨਗਰ ਦੇ ਵਿੱਚ। ਹੁਣ ਅਸੀਂ ਆਮ ਹੀ ਇੱਥੇ ਬੈਠੇ ਰਹਿੰਦੇ ਸੀਗੇ ਜੀ, ਗੱਡੀ ਖੜ੍ਹਾ ਕੇ ਤੁਹਾਨੂੰ ਸਾਰਿਆਂ ਨੇ ਤੁਸੀਂ ਨਗਰ ਦੇ ਗੱਲਾਂ ਕਰੀਆਂ ਹੋਣੀਆਂ ਵੀ ਇਹ ਨਹੀਂ ਸੀਗਾ ਵੀ ਮੈਂ ਵੀ ਕੋਈ ਸੈਲੀਬ੍ਰਿਟੀ ਬਣ ਗਿਆ, ਕਿਉਂਕਿ ਉਹ ਸਾਡੇ ਨਗਰ ਦੇ ਵਿੱਚ ਕਦੇ ਗਨਮੈਨ ਨਹੀਂ ਸੀ ਲੈ ਕੇ ਆਉਂਦਾ ਜੀ।
ਅੱਛਾ ਜੀ।
ਜਦੋਂ ਵੀ ਰਾਜਵੀਰ ਆਉਂਦਾ ਸੀ ਸਾਡੇ ਇੱਥੇ, ਉਹ ਆਪ ਇਕੱਲਾ ਗੱਡੀ ਚਲਾ ਕੇ ਆਉਂਦਾ ਸੀ। ਸਾਨੂੰ ਨਹੀਂ ਪਤਾ ਉਹਦੇ ਬਾਹਰ ਕਿੰਨੇ ਗਨਮੈਨ ਸੀ ਜਾਂ ਬਾਊਂਸਰ ਸੀਗੇ ਉਹਦੇ ਨਾਲ ਜਾਂਦੇ ਸੀ, ਪਰ ਉਹਨੇ ਕਦੇ ਇੱਥੇ ਆ ਕੇ ਉਹ ਬਈ ਇੱਕ ਸੈਲੀਬ੍ਰਿਟੀ ਜਾਂ ਬਣ ਕੇ ਨਹੀਂ ਸੀ ਨਗਰ ਦੇ ਵਿੱਚ ਆਇਆ। ਇੱਕ ਆਮ ਬੱਚਾ ਬਣ ਕੇ ਨਗਰ ਦਾ, ਜਿਸ ਤਰ੍ਹਾਂ ਉਹ ਗਾਉਣ ਤੋਂ ਪਹਿਲਾਂ ਸੀਗਾ ਵਿਚਰਦਾ ਸੀ ਸਾਡੇ ਨਗਰ ਦੇ ਵਿੱਚ, ਉੱਦਾਂ ਹੀ ਉਹ ਸਾਦਾ ਹੀ ਰਿਹਾ ਉਸੇ ਤਰ੍ਹਾਂ ਹੀ।
ਅੱਛਾ ਸਰ, ਦੱਸਿਆ ਜਾਂਦਾ ਕਿ ਪਹਿਲੇ ਉਹ ਪੁਲਿਸ ਦੇ ਵਿੱਚ ਸੀਗੇ।
ਹਾਂ ਬਿਲਕੁਲ ਜੀ, ਉਹਨੇ ਆਪਣੀ ਜੋ ਟੈਂਨਥ ਦੀ ਜੋ ਪੜ੍ਹਾਈ ਸੀ ਸਨਮਤੀ ਸਕੂਲ ਤੋਂ ਕਰੀ, ਆਪਣਾ ਪਲੱਸ ਵਨ ਪਲੱਸ ਟੂ ਉੱਥੋਂ ਕਰਿਆ ਸਿੱਧਵਾਂ ਖੁਰਦ ਤੋਂ, ਡੀ ਏ ਵੀ ਕਾਲਜ ਤੋਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਉਹਨਾਂ ਨੇ ਥੀਏਟਰ ਦੀ ਅਤੇ ਆਪਣੀ ਮਿਊਜ਼ਿਕ ਦੀ ਡਿਗਰੀ ਕਰੀ।
ਨੌ ਸਾਲ ਗਏ। ਅੱਛਾ।
ਉਸ ਤੋਂ ਬਾਅਦ ਚਲੋ ਉਹਨਾਂ ਦੇ ਫਾਦਰ ਸਾਹਿਬ ਸਬ ਇੰਸਪੈਕਟਰ ਸੀਗੇ ਪੁਲਿਸ 'ਚ, ਹਰੇਕ ਨੂੰ ਆਉਂਦਾ ਕਿ ਮੇਰਾ ਬੱਚਾ ਵੀ ਇਹ ਫੀਲਡ 'ਚ ਆਵੇ, ਪਰ ਰਾਜਵੀਰ ਨੂੰ ਨਹੀਂ ਸੀ।
ਹਾਂਜੀ।
ਚਲੋ ਪਰਿਵਾਰ ਦੀ ਕਹਿਣ ਦੇ ਮੁਤਾਬਕ ਰਾਜਵੀਰ ਨੇ ਜੁਆਇਨਿੰਗ ਕਰ ਲਈ, ਨੌਕਰੀ ਕਰੀ ਉਹਨਾਂ ਨੇ ਸੱਤ ਅੱਠ ਸਾਲ। ਨਾਲ ਦੀ ਨਾਲ ਉਹਨਾਂ ਨੇ ਆਪਣਾ ਇਹ ਜੋ ਸਿੰਗਿੰਗ ਦਾ ਸੀਗਾ ਉਹ ਚਲਾ ਤਾ।
ਹੂੰ।
ਅਤੇ ਚਲੋ ਜਦੋਂ ਫਿਰ ਉਸ ਤੋਂ ਬਾਅਦ ਫਿਰ ਦੋਨੇ ਚੀਜ਼ਾਂ ਨਹੀਂ ਸੀ ਨਾਲ ਨਾਲ ਲੈ ਕੇ, ਨਾ ਤਾਂ ਉਹਨਾਂ ਜੋਬ ਹੀ ਜਾਂ ਕਰ ਸਕਦੇ ਜਾਂ ਸਿੰਗਿੰਗ, ਫਿਰ ਉਹਨਾਂ ਨੇ ਰਿਜ਼ਾਈਨ ਕਰਤਾ ਸੀਗਾ ਜੀ ਪੰਜਾਬ ਪੁਲਿਸ ਤੋਂ ਜੀ।
ਹਾਂਜੀ। ਅੱਛਾ। ਅੱਛਾ, ਤੇ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਇੰਨਾ ਹੀ ਗਲੀਆਂ ਦੇ ਵਿੱਚੋਂ ਖੇਡ ਕੇ ਅ, ਵੱਡੇ ਹੋਏ ਆ ਗਰਾਊਂਡਾਂ ਦੇ ਵਿੱਚ, ਇਹ ਵੀ ਦੱਸਿਆ ਜਾਂਦਾ ਕਿ ਇਸ ਗਰਾਊਂਡ ਦੇ ਵਿੱਚ ਪਹਿਲੀ ਉਹਨਾਂ ਨੇ ਆਪਣੀ ਗਾਇਕੀ ਦੀ ਸ਼ੁਰੂਆਤ ਕੀਤੀ ਸੀ।
ਬਿਲ ਬਿਲਕੁਲ ਜੀ ਬਿਲਕੁਲ, ਇਹ ਜੋ ਸਟੇਜ ਅੱਜ ਉਸਦੀ ਅੰਤਮ ਸਟੇਜ ਬਣ ਗਈ, ਉਹ ਸਟੇਜਾਂ ਦਾ ਰਾਜਾ ਸੀਗਾ ਜੀ। ਇਸੇ ਸਟੇਜ ਤੋਂ ਉਹਨਾਂ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ ਸੀ। ਉਸੇ ਕਾਰਨ ਹੀ ਕੱਲ੍ਹ ਪਹਿਲਾਂ ਸਾਡਾ ਸ਼ਮਸ਼ਾਨ ਘਾਟ ਦੇ ਵਿੱਚ ਸੀਗੀ ਸਾਡੀ ਤਿਆਰੀ, ਅਸੀਂ ਸਫਾਈ ਵਗੈਰਾ ਉੱਥੇ ਕਰੀ ਸੀ। ਉਸ ਤੋਂ ਬਾਅਦ ਚਲੋ ਨਗਰ ਨੇ ਕਰਿਆ ਵੀ ਨਹੀਂ, ਕੁਛ ਜਗ੍ਹਾ ਦੀ ਪ੍ਰੋਬਲਮ ਦਾ ਵੀ ਹੋ ਗਿਆ, ਕੁਛ ਇਹ ਹੋ ਗਿਆ ਬਈ ਇਸੇ ਸਟੇਜ ਤੋਂ ਉਹਨਾਂ ਨੇ ਸ਼ੁਰੂਆਤ ਕਰੀ ਸੀ, ਤਾਂ ਅਸੀਂ ਇਹ ਜਗ੍ਹਾ ਪਿੰਡ ਨੇ ਅਤੇ ਨਗਰ ਨੇ, ਪੰਚਾਇਤ ਨੇ, ਸਾਰੇ ਨੇ ਇਸ ਕਰਕੇ ਇਹਨਾਂ ਦੀ ਜੋ ਅੰਤਮ ਆਪਣੀ ਸੰਸਕਾਰ ਹੋਇਆ ਤਾਂ ਇਸੇ ਸਟੇਜ 'ਤੇ ਕੀਤਾ ਗਿਆ।
ਅੱਛਾ। ਅ, ਸਰ, ਜਿਵੇਂ ਇਹ ਪੋਣਾ ਪਿੰਡ ਹੈ, ਇਹ ਇਹਦਾ ਨਾਮ ਜੋ ਹੈ, ਅ, ਤੁਸੀਂ ਚਾਹੁੰਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਅ, ਰਾਜਵੀਰ ਅ, ਜੀ ਦੇ ਨਾਮ ਤੋਂ ਇਹ ਪਿੰਡ ਜਾਣਿਆ ਜਾਵੇ? ਵੈ- ਜਾਣਿਆ ਤਾਂ ਜਾਂਦਾ ਹੀ ਹੈ, ਪਰ ਇੱਕ ਜੋ ਹੈ ਆਫੀਸ਼ੀਅਲੀ ਨਾਮ ਜੋ ਹੈ ਦੇ ਦਿੱਤਾ ਜਾਵੇ।
ਆ ਮੈਂ ਇੱਥੇ ਪੁੱਤ ਤੈਨੂੰ ਇੱਕ ਕਰੂੰਗਾ, ਇਹ ਪੋਣਾ ਪਿੰਡ ਨਹੀਂ ਆ, ਹੋਰ ਵੀ ਮੇਰੇ ਪੱਤਰਕਾਰ ਭਰਾ ਕਈ ਥੋੜ੍ਹਾ ਜਿਹਾ ਉਚਾਰਨ ਦੇ ਵਿੱਚ ਆ। ਇਹ ਪੋਨਾ ਪਿੰਡ ਆ ਜੀ।
ਅੱਛਾ ਜੀ।
ਜੇ ਇੰਗਲਿਸ਼ ਦੇ ਵਿੱਚ ਇਹਨੂੰ ਕਹੀਏ ਤਾਂ ਪੀ ਓ ਐਨ ਏ ਪੋਨਾ, ਜੇ ਪੰਜਾਬੀ 'ਚ ਲਿਖੀਏ ਤਾਂ ਪੱਪੇ ਨੂੰ ਹੋੜਾ, ਨੰਨੇ ਨੂੰ ਕੰਨਾ, ਪੋਨਾ ਪੋਨਾ ਪਿੰਡ ਆ ਜੀ।
ਅੱਛਾ।
ਇਹ ਸਾਡਾ ਰਾਜਵੀਰ ਤੋਂ ਪਹਿਲਾਂ ਤਾਂ ਸਾਡੇ ਨਗਰ ਦੀ ਕੋਈ ਸੀਗੀ ਪਹਿਚਾਣ। ਸਾਡੇ ਰੋਸ਼ਨੀ ਦਾ ਮੇਲਾ ਲੱਗਦਾ, ਬਾਬਾ ਜੋ ਜਗਰਾਵਾਂ ਵਾਲੀ ਰੋਸ਼ਨੀ ਆਪਣੇ ਮਸ਼ਹੂਰ ਆ, ਉਸ ਦਾ ਮੇਲਾ ਵੀ ਸਾਡੇ ਇੱਥੇ ਲੱਗਦਾ।
ਹਾਂਜੀ ਹਾਂਜੀ।
ਪਰ ਰਾਜਵੀਰ ਸਾਨੂੰ ਦੇ ਕਾਰਨ ਸਾਡਾ ਆਲ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਨਾਮ ਰੋਸ਼ਨ ਹੋਇਆ। ਤੋ ਸੋ ਅੱਗੇ ਵੀ ਅਸੀਂ ਰਾਜਵੀਰ ਨੂੰ ਆਪਦੀਆਂ ਯਾਦਾਂ ਦੇ ਵਿੱਚ ਹਮੇਸ਼ਾ ਬਣਾ ਕੇ ਰੱਖਾਂਗੇ। ਇਸੇ ਕਾਰਨ ਹੀ ਅਸੀਂ ਜੋ ਖੇਡ ਗਰਾਊਂਡ ਆ ਪ੍ਰਾਇਮਰੀ ਸਕੂਲ ਦਾ, ਉਹ ਸਟੇਜ ਦੇ ਉੱਤੇ ਉਹਨਾਂ ਦਾ ਅੰਤਿਮ ਸੰਸਕਾਰ ਕਰਿਆ ਅਤੇ ਅਸੀਂ ਉਹਨਾਂ ਨੂੰ ਹਮੇਸ਼ਾ ਆਪਦੀਆਂ ਯਾਦਾਂ 'ਚ ਆਪਣੇ ਨਾਲ ਰੱਖਾਂਗੇ ਰੱਖਾਂਗੇ ਅਤੇ ਰੱਖਦੇ ਆਏ ਹਾਂ। ਤੋ ਉਸੇ ਕਾਰਨ ਉਹਨਾਂ ਦੀ ਅਸੀਂ ਇਹ ਯਾਦਗਾਰ ਜੋ ਵੀ ਆ, ਜੋ ਅੱਜ ਮੈਂ ਜੇ ਇਹ ਅਜੇ ਸ਼ਬਦ ਕਹਿਣਾ ਨਹੀਂ ਚਾਹਾਂਗਾ, ਕਾਹਲੀ ਹੋਊਗੀ, ਜੋ ਨਗਰ ਦੀ ਸਲਾਹ ਹੋਊਗੀ ਤਾਂ ਅਸੀਂ ਉਹਨਾਂ ਨੂੰ ਹਮੇਸ਼ਾ ਆਪਦੀਆਂ ਯਾਦਾਂ ਦੇ ਵਿੱਚ ਰੱਖਾਂਗੇ।
ਠੀਕ, thank you.